ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਦੇ ਉੱਤੇ। ਤੇ ਅੱਜ ਤੁਹਾਨੂੰ ਸੂਟ ਦੇਣੇ ਆਪਾਂ ਹੋਰ ਸੋਹਣੇ ਸੋਹਣੇ, ਤੇ ਜਿੱਦਾਂ ਹਰ ਵਾਰੀ ਆਪਾਂ ਗਰੰਟੀ ਦਿੰਦੇ ਆ ਸੋਹਣੇ ਸੂਟਾਂ ਦੀ, ਸੋਹਣੇ ਸੂਟ ਆਉਣਗੇ ਅੱਜ ਸਾਰੇ ਸਿਲਕ ਬੇਸ ਦੇ ਵਿੱਚ ਜੇ, ਜਿਹਦੇ ਵਿੱਚ ਤੁਹਾਨੂੰ ਕ੍ਰਸ਼ ਸ਼ਿਮਰ ਤੋਂ ਲੈ ਕੇ ਕਰੇਪ ਸਿਲਕ ਤੱਕ ਹਰ ਇੱਕ ਚੀਜ਼ ਇਸੇ ਵੀਡੀਓ 'ਚ ਮਿਲੂਗੀ ਤੇ ਇਸੇ, ਕੀ ਆਂਹਦੇ ਹੁੰਦੇ ਆ, ਪਲੇਟਫਾਰਮ ਤੇ ਮਿਲੂਗੀ। ਤੇ ਸਭ ਤੋਂ ਪਹਿਲਾਂ ਮੈਂ ਇੱਕ ਚੀਜ਼ ਆਪਣੀਆਂ ਸਾਰੀਆਂ ਭੈਣਾਂ ਨੂੰ ਤੇ ਜਿਹੜੇ ਮੇਰੇ ਭਰਾ ਵੀਡੀਓ ਵੇਂਹਦੇ ਉਹਨਾਂ ਨੂੰ ਵੀ ਦੱਸ ਦਵਾਂ ਕਿ ਸਾਡਾ ਐਡਰੈਸ ਜਿਹੜਾ ਹੈਗਾ ਜੇ, ਉਹ ਹੈਗਾ ਜੇ ਪਿੰਡ ਜਗਦੇਵ ਕਲਾਂ, ਲੁਹਾਰਕਾ ਰੋਡ, ਅੰਮ੍ਰਿਤਸਰ। ਰਾਜੇ ਸਾਂਸੀ ਸਾਡਾ ਐਡਰੈਸ ਨਹੀਂ ਜੇ ਕੋਈ ਵੀ ਹੈਗਾ। ਗੂਗਲ ਦੇ ਉੱਤੇ ਮੈਂ ਬਹੁਤ ਜ਼ਿਆਦਾ ਆਪਣਾ ਜਿਹੜਾ ਆ ਕੋਸ਼ਿਸ਼ ਕੀਤੀ ਆ ਐਡਰੈਸ ਨੂੰ ਚੇਂਜ ਕਰਨ ਦੀ, ਪਰ ਉਹ ਹੋਣ ਨਹੀਂ ਡਿਆ। ਥੋੜ੍ਹਾ ਟੈਕਨੀਕਲ ਪ੍ਰੋਬਲਮ ਆਉਣ ਡਈ, ਮੈਨੂੰ ਨਹੀਂ ਪਤਾ ਵੀ ਕੀ ਆਉਣ ਡਈ ਆ। ਐਡਰੈਸ ਚੇਂਜ ਹੁੰਦਾ ਆ ਤਾਂ ਜ਼ਰੂਰ ਅਪਡੇਟ ਕਰ ਦੂੰਗਾ ਮੈਂ ਗੂਗਲ ਤੇ, ਕਿਉਂਕਿ ਬਹੁਤ ਸਾਰੇ ਜਿਹੜੇ ਮੇਰੇ ਭੈਣ ਭਰਾ ਨੇ ਨਾ, ਉਹ ਗੂਗਲ ਤੋਂ ਸਰਚ ਕਰਕੇ ਨਾ ਸਾਨੂੰ ਤੇ ਰਾਜੇ ਸਾਂਸੀ ਪਹੁੰਚ ਰਹੇ ਆ। ਅੱਜ ਵੀ ਮੈਨੂੰ ਤਿੰਨ ਚਾਰ ਕਾਲਾਂ ਇਹੀ ਆਈਆਂ ਕਿ ਆਪਾਂ ਰਾਜੇ ਸਾਂਸੀ ਪਹੁੰਚ ਗਏ ਆ, ਕਿੱਥੇ ਸ਼ਾਪ ਤੁਹਾਡੀ? ਸਾਡੀ ਰਾਜੇ ਸਾਂਸੀ ਸ਼ਾਪ ਨਹੀਂ ਹੈਗੀ। ਪਿੰਡ ਪਹੁੰਚੋ ਸਾਡੇ ਕੋਲ, ਜਗਦੇਵ ਕਲਾਂ, ਲੁਹਾਰਕਾ ਰੋਡ, ਅੰਮ੍ਰਿਤਸਰ। ਠੀਕ ਹੈ ਜੀ। ਫੋਨ ਨੰਬਰ ਤੁਹਾਡੇ ਸਾਰਿਆਂ ਕੋਲ ਹੈਗਾ ਮੇਰਾ, ਨਹੀਂ ਤੇ ਵੀਡੀਓ ਅੱਗੇ ਚੱਲਣੀ ਆ, ਉਹ 'ਚ ਨੰਬਰ ਆ ਜਾਣਾ। ਤੁਸੀਂ ਮੈਨੂੰ ਕਾਲ ਕਰ ਲਿਓ, ਮੈਸੇਜ ਕਰ ਲਿਓ, ਲੋਕੇਸ਼ਨ ਲੈ ਲਿਓ ਮੇਰੇ ਕੋਲ, ਮੈਂ ਤੁਹਾਨੂੰ ਭੇਜ ਦੂੰਗਾ ਗੂਗਲ ਦੇ ਉੱਤੇ, ਉਹ ਸੌਰੀ, WhatsApp ਦੇ ਉੱਤੇ। ਜਿਹੜੀ ਗੂਗਲ ਦੇ ਉੱਤੇ ਲੋਕੇਸ਼ਨ ਅਪਡੇਟ ਹੋਈ ਹੈ ਮੇਰੀ, ਉਹ ਰਾਜੇ ਸਾਂਸੀ ਦੀ ਹੀ ਵਿਖਾਈ ਜਾਣ ਡਿਆ। ਪਿੰਡ ਦੀ ਲੋਕੇਸ਼ਨ ਜਿਹੜੀ ਉਹ ਅਜੇ ਅਪਡੇਟ ਨਹੀਂ ਹੋਈ, ਜਿੱਦਾਂ ਹੁੰਦੀ ਹੈ ਮੈਂ ਤੁਹਾਨੂੰ ਇਨਫੋਰਮ ਕਰ ਦੂੰਗਾ। ਤੇ ਇਹ ਆਪਾਂ ਤੁਹਾਨੂੰ ਦੇਣੇ ਆ ਸੂਟ ਅੱਜ ਬੜੇ ਪਿਆਰੇ ਰੇਟਾਂ ਦੇ ਵਿੱਚ ਤੇ ਬੜੇ ਜ਼ਿਆਦਾ ਸੋਹਣੇ ਸੂਟ ਨੇ। ਤੇ ਜਿਹੜੇ ਤੁਸੀਂ ਬੁੱਕ ਕਰੋ ਤੇ ਜਲਦੀ ਜਲਦੀ ਆਪਣੇ ਘਰਾਂ ਤੱਕ ਸਾਡੇ ਕੋਲ ਲੈ ਲਓ। ਤੇ ਇੱਕ ਚੀਜ਼ ਸੱਚ ਹੋਰ, ਜਿਹੜੇ ਫਰਾਈਡੇ ਦੇ ਪਾਰਸਲ ਸੀਗੇ DTDC courier ਵਾਲੇ ਜਾਣ ਵਾਲੇ, ਉਹ ਪਾਰਸਲ ਜਿਹੜੇ ਜੇ ਉਹ ਅਜੇ ਨਹੀਂ ਜੇ ਲੱਗੇ। ਉਹਦਾ ਕਾਰਨ ਇਹ ਸੀ ਕਿ ਕੋਰੀਅਰ ਸਾਡੀ ਜਿਹੜੀ ਕੰਪਨੀ ਸੀ ਨਾ, ਉਹਦੀ ਥੋੜ੍ਹਾ ਜਿਹਾ ਟੈਕਨੀਕਲ ਇਸ਼ੂ ਹੋ ਗਿਆ ਸੀ ਕੋਈ ਇਲੈਕਟ੍ਰੋਨਿਕ ਨੂੰ ਲੈ ਕੇ, ਤੇ ਇਹ ਕਰਕੇ ਫਰਾਈਡੇ ਵੀ ਬੁੱਕ ਨਹੀਂ ਜੇ ਹੋਏ, ਸੈਚਰਡੇ ਵੀ ਨਹੀਂ ਬੁੱਕ ਹੋਏ। ਤੇ ਕੱਲ੍ਹ ਸੰਡੇ ਤਾਂ ਵੈਸੇ ਆਫ ਰਹਿੰਦਾ। ਅੱਜ ਸਾਰੇ ਪਾਰਸਲ ਜਿਹੜੇ ਜੇ ਬੁੱਕ ਹੋਏ ਆ DTDC ਦੇ, ਜਿਹੜੇ ਫਰਾਈਡੇ ਦੇ ਸੀਗੇ, ਜਿਹੜੇ ਸਿਟੀ ਏਰੀਆ ਦੇ ਸੀਗੇ ਸਾਡੇ। ਜਿਹੜੇ ਪਿੰਡਾਂ ਵਾਲੇ ਆ, ਉਹ ਤਾਂ ਮੇਰੇ ਹਿਸਾਬ ਨਾਲ ਪਹੁੰਚ ਵੀ ਗਏ ਨੇ ਤੁਹਾਨੂੰ ਸਾਰਿਆਂ ਨੂੰ, ਜਿਹੜੇ ਫਰਾਈਡੇ ਵਾਲੇ ਸੀਗੇ। ਉਹ ਤੋਂ ਬਾਅਦ ਸੈਚਰਡੇ ਵਾਲੇ ਵੀ, ਸੰਡੇ ਵਾਲੇ ਵੀ ਤੇ ਮੰਡੇ ਅੱਜ ਲੱਗੇ ਆ ਸਾਰੇ ਹੀ। ਤੇ ਤੁਹਾਨੂੰ ਟਰੈਕਿੰਗਾਂ ਜਿਹਨਾਂ ਜਿਹਨਾਂ ਭੈਣਾਂ ਨੂੰ ਚਾਹੀਦੀਆਂ, ਮੈਨੂੰ ਮੈਸੇਜ ਕਰ ਲਿਓ, ਤੁਹਾਨੂੰ ਮੈਂ ਟਰੈਕਿੰਗਾਂ ਭੇਜ ਦੂੰਗਾ। ਤੇ ਗਰੁੱਪ 'ਚ ਵੀ ਵੈਸੇ ਮੈਂ ਪੋਸਟ ਕਰ ਹੀ ਦੇਣੀ ਆ, ਤੁਸੀਂ ਚੈੱਕ ਕਰ ਲਿਓ। ਤੇ DTDC ਵਾਲੀਆਂ ਆਉਣ ਵਾਲੀਆਂ, ਉਹ ਕੱਲ੍ਹ ਆ ਜਾਣੀਆਂ। ਉਹ ਆਉਣੀਆਂ ਜੇ ਕੱਲ੍ਹ ਜਿਹੜੀਆਂ, ਉਹ ਸ਼ੁੱਕਰਵਾਰ ਤੋਂ ਲੈ ਕੇ ਤੇ ਅੱਜ ਤੱਕ ਦੀਆਂ ਸਾਰੀਆਂ ਹੋਣਗੀਆਂ। ਤੇ ਬਾਕੀ ਆਜੋ, ਸੋਹਣੇ ਸੋਹਣੇ ਸੂਟ ਤੁਹਾਨੂੰ ਮੈਂ ਦਿਖਾਵਾਂ, ਚੈੱਕ ਕਰ ਲਿਓ ਤੇ ਜਲਦੀ ਜਲਦੀ ਬੁੱਕ ਕਰ ਲਿਓ। ਤੇ ਕਰਿਓ ਚੈੱਕ ਜੀ, ਪਹਿਲਾ ਸੂਟ ਆ ਗਿਆ ਜੇ, ਜਿਹਦੇ ਵਿੱਚ ਤੁਹਾਨੂੰ ਆਪਾਂ ਦੇ ਦੇਣਾ ਸੋਨੇ ਰੰਗਾ ਸੂਟ। ਹੁਣ ਉਹ ਗਾਣਾ ਮੈਨੂੰ ਯਾਦ ਆ ਗਿਆ, ਪਰ ਮੈਂ ਬੋਲਣਾ ਨਹੀਂਗਾ। ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਉਹ ਗਾਣਾ ਕਿਹੜਾ ਆ। ਸੋ ਤੁਸੀਂ ਇਹ ਸੂਟ ਬੁੱਕ ਕਰ ਸਕਦੇ ਜੇ, ਜਿਹਦਾ ਫੈਬਰਿਕ ਆਉਣਾ ਜੇ ਕ੍ਰਸ਼ ਸ਼ਿਮਰ ਦਾ। ਤੁਹਾਨੂੰ ਮੈਂ ਦੱਸਿਆ ਸੀ ਵੀ ਅੱਜ ਦੇ ਸੂਟ ਜਿਹੜੇ ਆਉਣੇ ਆ, ਸਿਲਕ ਬੇਸ ਆਉਣੇ ਆ, ਸਿੰਥੈਟਿਕ ਬੇਸ ਆਉਣੇ ਆ, ਕਿਉਂਕਿ ਹੁਣ ਅੱਗੇ ਆਉਣ ਵਾਲਾ ਸਮਾਂ ਤੇਰੇ ਬਾਈ ਦਾ, ਠੀਕ ਹੈ ਜੀ। ਗਾਣਿਆਂ ਦੀਆਂ ਪਤਾ ਨਹੀਂ ਕਿਉਂ ਮੈਨੂੰ ਲਾਈਨਾਂ ਯਾਦ ਆਈ ਜਾਣ ਡੀਆਂ। ਤੇ ਇਹ ਸੂਟ ਹੁਣ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਟਾਈਮ 'ਚ ਇਹੀ ਪੈਣੇ ਆ। ਇਹ ਚੱਲਣਗੇ ਫਰਵਰੀ ਮਾਰਚ ਤੱਕ।
ਠੀਕ ਹੈ ਜੀ। ਤੇ ਅੱਜ ਤੋਂ ਹੀ ਆਪਾਂ ਜਿਹੜੀਆਂ, ਮਤਲਬ ਅੱਜ ਤੋਂ ਤਾਂ ਨਹੀਂ, ਪਿੱਛੇ ਕਈ ਦਿਨ ਹੋ ਗਏ ਆਪਾਂ ਨੂੰ ਵੀਡੀਓ ਸਟਾਰਟ ਕੀਤੀਆਂ ਆਪਾਂ, ਜਿਹੜੇ ਕਿ ਆਪਾਂ ਤੁਹਾਨੂੰ ਸਿਲਕ ਬੇਸ ਦੇ ਵਿੱਚ ਸੂਟ ਦੇਣ ਡਏ ਆ। ਇਹ ਚੈੱਕ ਕਰ ਲਿਓ, ਘੇਰੇ ਦੇ ਉੱਤੇ ਵਰਕ ਬੜਾ ਸੋਹਣਾ ਜੇ ਇਹਦੇ, ਤੇ ਨਾਲ ਇਹਦੇ ਨੈਕ ਦਾ ਡਿਜ਼ਾਈਨ ਜਿਹੜਾ ਜੇ ਉਹ ਵੀ ਬੜਾ ਸੋਹਣਾ ਬਣਿਆ ਜੇ। ਤੇ ਫੈਬਰਿਕ ਹੈਗਾ ਜੇ ਇਹਦਾ ਗਲਾਸ ਟਿਸ਼ੂ ਦਾ, ਤੇ ਜਿਹਦੇ ਵਿੱਚ ਆਹ ਸੋਹਣਾ ਜਿਹਾ ਆਉਣਾ ਜੇ ਦੁਪੱਟਾ ਨਾਲ ਇਹਦੇ। ਤੇ ਰੇਟ ਸਿਰਫ ਇਹਦਾ ਹੈਗਾ ਜੇ 750 ਰੁਪਈਆ, 745 ਰੁਪਈਏ ਰੇਟ ਜੇ ਸਿਰਫ ਇਹਦਾ। ਆਲ ਓਵਰ ਸੂਟ ਜੇ 3.5 ਮੀਟਰ ਦੀ ਕੱਟ ਦੇ ਨਾਲ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ ਜੇ। ਤੇ ਕਲਰ ਇਹਦੇ ਲੈ ਲਿਓ, ਕਲਰ ਤੁਹਾਨੂੰ ਆਪਾਂ ਦੇਈ ਜਾਵਾਂਗੇ ਦੁਪੱਟੇ ਨਾਲ ਜੇ। ਸੋਹਣੇ ਸੋਹਣੇ ਸੂਟ ਨੇ, ਤੁਸੀਂ ਹੈਵੀ ਸੂਟ ਪਾਰਟੀ ਵੇਅਰ ਬਣਾ ਸਕਦੇ ਜੇ, ਕਿਤੇ ਵੀ ਆਪਣੇ ਫੰਕਸ਼ਨ ਦੇ ਉੱਤੇ ਪਾ ਸਕਦੇ ਜੇ ਇਹਨਾਂ ਨੂੰ। ਬਹੁਤ ਸੋਹਣੇ ਸੂਟ ਨੇ, ਬਹੁਤ ਜ਼ਿਆਦਾ ਸੋਹਣੇ, ਤੇ ਰੇਟ ਜਿਹੜਾ ਜੇ ਉਸ ਤੋਂ ਵੀ ਸੋਹਣਾ। ਚੈੱਕ ਕਰਿਓ, ਬਹੁਤ ਸੋਹਣਾ ਸੂਟ ਜੇ, ਸੇਮ ਕਲਰ ਓਰੀਜਨਲ ਵੀਡੀਓ ਨਾਲ ਦਾ ਜੇ, ਦੁਪੱਟਾ ਨਾਲ ਜੇ, ਦੁਪੱਟਾ ਵੀ ਬਕਾਇਦਾ ਲੇਸ ਵਰਕ ਹੋਇਆ ਦੁਪੱਟੇ ਤੇ ਵੀ, ਤੇ ਨੈਕ ਵੀ। ਲੈਂਥ ਜਿਹੜੀ ਜੇ ਇਹਦੀ 42 ਤੱਕ ਲੈਂਥ ਰੈਡੀ ਹੋ ਜਾਂਦੀ ਜੇ। ਇਹਨਾਂ ਦੇ ਬਾਹਾਂ ਪੌਂਚਿਆਂ ਤੇ ਕੋਈ ਡਿਜ਼ਾਈਨ ਨਹੀਂ ਜੇ ਹੈਗਾ, ਤੇ ਇਹ ਕਰਕੇ ਸਸਤੇ ਸੂਟ ਨੇ। ਰੇਟ ਹੈਗਾ ਜੇ ਸਿਰਫ ਇਹਨਾਂ ਦਾ 700 ਤੇ 45 ਰੁਪਈਏ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਤੇ ਇੱਕ ਆਹ ਵੀ ਸੋਹਣਾ ਜਿਹਾ ਤੇ ਹੈਵੀ ਜਿਹਾ ਡਿਜ਼ਾਈਨ ਚੈੱਕ ਕਰ ਲਿਓ। ਇਹਦੀ ਕਲਰ ਸ਼ੇਡ ਜਿਹੜੀ ਆ ਗਈ ਜੇ, ਬਹੁਤ ਸੋਹਣੀ ਅੰਗੂਰੀ ਸ਼ੇਡ, ਤੇ ਇਹਦਾ ਡਿਜ਼ਾਈਨ ਹੀ ਇੰਨਾ ਜ਼ਿਆਦਾ ਸੋਹਣਾ ਆ ਕਿ ਕੱਲਾ ਡਿਜ਼ਾਈਨ ਜੇ ਆਪਾਂ ਅੱਜ ਰੈਡੀ ਕਰਦੇ ਆ ਨਾ, ਤੇ ਇਹ ਆਪਣੇ ਕੋਲ ਡਿਜ਼ਾਈਨ ਜਿਹੜਾ ਜੇ 2000 ਤੋਂ ਘੱਟ ਰੈਡੀ ਨਹੀਂ ਹੋਣਾ। ਆ ਚੈੱਕ ਕਰੋ ਜੀ, ਇਹ ਬਹੁਤ ਸੋਹਣਾ ਸੂਟ ਜੇ। ਇਹਦੇ ਤੁਹਾਨੂੰ ਬਾਹਾਂ ਦੇ ਉੱਤੇ ਵਰਕ ਮਿਲ ਜੂਗਾ ਨਾਲ ਹੋਇਆ। ਆ ਚੈੱਕ ਕਰਿਓ, ਆ ਲਓ। ਇਹ ਜਿਹੜਾ ਵੀ ਭੈਣ ਭਰਾ ਸਾਡਾ ਕੋਈ ਜਿਹੜਾ ਵੀ ਬੁੱਕ ਕਰੂਗਾ, ਇਹ ਸਮਝੋ ਵੀ ਉਹਦੀ ਲੋਟਰੀ ਆ, ਤੇ ਲੋਟਰੀ ਤੁਸੀਂ ਜਿੱਤ ਸਕਦੇ ਜੇ ਸਿਰਫ 750 ਰੁਪਈਏ ਦੇ ਵਿੱਚ, 700 ਤੇ 45 ਰੁਪਈਆਂ ਦੇ ਵਿੱਚ, ਜਿਹਦੇ ਨਾਲ ਦੁਪੱਟਾ ਆਉਣਾ ਜੇ, ਨਾਲ ਵਰਕ ਆਉਣਾ ਜੇ। ਜੇ ਆਪਾਂ ਆਹ ਵਰਕ ਤੁਸੀਂ ਮੈਨੂੰ ਕਹੋ ਨਾ ਵੀ ਮੈਨੂੰ ਇੱਕ ਸੂਟ ਦੇ ਉੱਤੇ ਵਰਕ ਕਰ ਦੇ, ਇਹ ਸੇਮ ਵਰਕ ਮੈਂ ਤੁਹਾਨੂੰ ਇਹ ਮਸ਼ੀਨ ਦੇ ਉੱਤੇ ਘੱਟ ਤੋਂ ਘੱਟ ਤੁਹਾਨੂੰ 2000 ਰੁਪਈਏ ਦਾ ਵਰਕ ਕਰਕੇ ਦਊਂਗਾ, ਕਿਉਂਕਿ ਇਹ ਜਿਹੜਾ ਆ ਬਹੁਤ ਪਿਆਰਾ ਸੀਕੁਐਂਸ ਦਾ ਵਰਕ ਹੋਇਆ ਜੇ, ਨਾਲ ਇਹਦੇ ਤਿੱਲੇ ਦਾ ਵਰਕ ਆ, ਨਾਲ ਥ੍ਰੈਡ ਵਰਕ ਆ। ਇਹ ਆਪਣੇ ਮਿਲ ਮੇਡ ਸੂਟ ਨੇ, ਕੁਆਂਟਿਟੀ 'ਚ ਬਲਕ 'ਚ ਬਣਦੇ ਆਰਡਰ ਜਿਹੜੇ ਉਹ ਸੂਟ ਨੇ। ਇਹਦੀ ਤੁਹਾਨੂੰ ਮੈਂ ਕੁਆਂਟਿਟੀ ਦਿਖਾ ਦਿੰਦਾ, ਚੈੱਕ ਕਰ ਲਓ। ਆਹ ਲਓ ਜੀ, ਆਹ ਸਾਰੇ ਸੂਟ ਜਿਹੜੇ ਜੇ ਇਹਨਾਂ ਨਾਲ ਦੇ ਜੇ, ਇਹ ਸਾਰੇ ਬਿਨਾਂ ਦੁਪੱਟੇ ਤੋਂ ਨੇ। ਦੁਪੱਟੇ ਇਹਨਾਂ 'ਚ ਆਉਣ ਵਾਲੇ ਆ, ਦੁਪੱਟੇ ਰੈਡੀ ਹੋਣੇ ਆ। ਵੈਸੇ ਮੈਂ ਪਹਿਲਾਂ ਵੀਡੀਓ ਜਿਹੜੀ ਬਿਨਾਂ ਦੁਪੱਟਿਆਂ ਤੋਂ ਪਾਊਂਗਾ ਇੱਕ ਇਹਨਾਂ ਸੂਟਾਂ ਦੀ ਸਾਰਿਆਂ ਦੀ। ਜਿਹੜੀਆਂ ਮੇਰੀਆਂ ਭੈਣਾਂ ਨੇ ਲੈਣੇ ਹੋਣਗੇ, ਦੁਪੱਟੇ ਤੋਂ ਬਿਨਾਂ ਲੈ ਲਿਓ। ਰੇਟ ਮੈਂ ਤੁਹਾਨੂੰ ਹੁਣੇ ਦੱਸ ਦਿੰਦਾ ਇਹਦਾ, 545 ਰੁਪਈਆਂ 'ਚ ਪਾਉਣਾ ਜੇ ਸਿਰਫ ਮੈਂ ਸੂਟ ਇਹ। ਤੇ ਜੇ ਤੁਸੀਂ ਦੁਪੱਟੇ ਲੈਣੇ ਹੋਣਗੇ ਤਾਂ ਫਿਰ ਵੇਟ ਕਰ ਲਿਓ, ਕਿਉਂਕਿ ਦੁਪੱਟਿਆਂ ਨੂੰ ਤੁਹਾਨੂੰ ਪਤਾ ਰੈਡੀ ਹੁੰਦਿਆਂ, ਲੇਸਿਸ ਦਾ ਵਰਕ ਹੁੰਦਿਆਂ ਟਾਈਮ ਲੱਗਦਾ। ਇਹ ਕਰਕੇ ਆਪਣੇ ਕੋਲ ਕੁਆਂਟਿਟੀ ਆ ਗਈ ਆ। ਤੇ ਆਹ ਲਓ ਜੀ, ਇੱਕ ਹੋਰ ਸੋਹਣਾ ਜਿਹਾ ਸੂਟ ਤੇ ਸੋਹਣਾ ਜਿਹਾ ਡਿਜ਼ਾਈਨ, ਜਿਹੜਾ ਬੜਾ ਹੀ ਪਿਆਰਾ ਹੈਗਾ ਜੇ, ਟਾਈ ਐਂਡ ਡਾਈ ਦਾ ਕਲਰ, ਤੇ ਨੈਕ ਦੇ ਉੱਤੇ ਇਹਦੇ ਬਹੁਤ ਸੋਹਣੀ ਨੈਕ ਲਾਈਨ ਬਣੀ ਜੇ ਇਹਦੀ ਵੀ। ਦੁਪੱਟਾ ਨਾਲ ਸੇਮ ਆ ਜਾਊਗਾ ਜੇ ਇਹਦਾ ਔਰਗੈਂਜਾ ਦਾ, ਬਾਟਮ ਮਸਲੀਨ ਦੀ। ਤੇ ਆਹ ਸਾਰਾ ਸੂਟ ਇਹਦਾ ਫਰੰਟ ਜਿਹੜਾ ਜੇ ਬਹੁਤ ਸ਼ਾਨਦਾਰ ਤੇ ਬਹੁਤ ਪਿਆਰਾ ਜਿਹਾ ਬਣਿਆ ਜੇ। ਇਹ ਸੂਟ ਤੁਹਾਨੂੰ ਮਿਲ ਜੂਗਾ ਜੇ ਸੇਮ ਰੇਟ ਤੇ ਸੇਮ ਰੇਂਜ ਦੇ ਵਿੱਚ 700 ਤੇ 50 ਰੁਪਈਆਂ ਦਾ ਸਿਰਫ। ਇਹ ਸੂਟ 1500-1500 ਦੇ ਵਿਕਣ ਵਾਲੇ ਸੀ, ਜਿਹੜੇ ਤੁਹਾਨੂੰ ਮੈਂ 750 'ਚ ਦੇਣ ਡਿਆ ਅੱਜ। ਬੁੱਕ ਕਰ ਲਿਓ, ਚੈੱਕ ਕਰ ਲਿਓ, ਸਟਾਕ ਲਿਮਟਿਡ ਜੇ ਤੇ ਡਿਮਾਂਡ ਜ਼ਿਆਦਾ ਜੇ।
ਕਿਉਂਕਿ ਮੈਂ ਤੁਹਾਨੂੰ ਜਿੱਦਾਂ ਦੱਸਣ ਡਿਆ ਵੀ ਆਉਣ ਵਾਲਾ ਸਮਾਂ ਜਿਹੜਾ ਹੈ ਨਾ, ਉਹ ਬਹੁਤ ਪਿਆਰਾ ਆਉਣ ਵਾਲਾ ਜੇ ਤੇ ਬੜੇ ਸੋਹਣੇ ਸੋਹਣੇ ਸੂਟ ਆਉਣ ਵਾਲੇ ਜੇ ਤੇ ਬੜੇ ਰੀਜ਼ਨੇਬਲ ਪ੍ਰਾਈਸ 'ਚ ਆਉਣ ਵਾਲੇ ਜੇ। ਆ ਵੀ ਚੈੱਕ ਕਰਿਓ, ਵਿਸਕੋਸ ਔਰਗੈਂਜਾ ਦਾ ਤੇ ਨਾਲ ਇਹਦੇ ਘੇਰੇ ਤੇ ਵਰਕ ਜੇ, ਸਾਰੇ ਤਿੱਲੇ ਦਾ ਐਮਬ੍ਰੋਇਡਰੀ ਵਰਕ, ਬਾਟਮ ਕਰੇਪ ਦੀ ਤੇ ਦੁਪੱਟਾ ਜਿਹੜਾ ਜੇ ਨਾਲ ਇਹਦੇ ਬਹੁਤ ਸੋਹਣਾ ਔਰਗੈਂਜਾ ਦਾ, ਸੇਮ ਡਬਲ, ਹਾਂ, ਡਬਲ ਡਾਈ ਆ ਜੀ, ਮੇਰੇ ਮੂੰਹੋਂ ਟ੍ਰਿਪਲ ਨਿਕਲ ਚੱਲਿਆ ਸੀ। ਡਬਲ ਡਾਈ ਕਲਰ ਜੇ। ਰੇਟ ਹੈਗਾ ਜੇ ਇਹਦਾ ਵੀ ਸੇਮ 700 ਤੇ 45 ਰੁਪਏ, ਸ਼ਿਪਿੰਗ ਫ੍ਰੀ। ਤੇ ਇੱਕ ਹੋਰ ਸੋਹਣਾ ਜਿਹਾ ਸੂਟ ਆ ਗਿਆ ਜੇ ਸ਼ਿਮਰ ਦੇ ਉੱਤੇ। ਇਹ ਵੀ ਗਲਾਸ ਸ਼ਿਮਰ ਜੇ, ਬਹੁਤ ਸੋਹਣੀ ਸ਼ਿਮਰ ਜੇ, ਚੈੱਕ ਕਰ ਲਿਓ। ਸਟੱਫ ਬੜਾ ਹੀ ਪਿਆਰਾ ਜਿਹਾ ਜੇ, ਵਰਕ ਉਸ ਤੋਂ ਵੀ ਹੈਵੀ ਜੇ ਤੇ ਦੁਪੱਟਾ ਜਿਹੜਾ ਜੇ ਨਾਲ ਔਰਗੈਂਜਾ ਦਾ ਜੇ, ਸਾਰਾ ਸੀਕੁਐਂਸ ਹੋਇਆ ਜੇ ਦੁਪੱਟੇ ਦੇ ਉੱਤੇ। ਤੇ ਇਹ ਵੀ ਸੂਟ ਤੁਸੀਂ ਸਾਡੇ ਕੋਲ ਬੁੱਕ ਕਰ ਸਕਦੇ ਜੇ ਆਨਲਾਈਨ, ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ, ਸ਼ਿਪਿੰਗ ਫ੍ਰੀ ਦੇ ਨਾਲ। ਲਓ ਜੀ, ਇੱਕ ਹੋਰ ਪਿਆਰਾ ਜਿਹਾ ਕਲਰ ਤੇ ਪਿਆਰਾ ਜਿਹਾ ਵਰਕ, ਤੇ ਮੈਂ ਹੁਣ ਕੀ ਬੋਲਾਂ, ਤੁਸੀਂ ਆਪ ਵੇਖੋ, ਚੈੱਕ ਕਰੋ ਵਰਕ ਇਹਦਾ ਸੂਟ ਦਾ। ਤੇ ਰੇਟ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ ਵੀ ਇੰਨਾ ਸੋਹਣਾ ਵਰਕ ਤੇ ਇੰਨਾ ਸਸਤਾ ਰੇਟ। ਮੈਨੂੰ ਤਾਂ ਅੱਗੇ ਭੈਣਾਂ ਬੜੀਆਂ ਕਈ ਮੈਸੇਜ ਕਰਦੀਆਂ, ਉਹ ਕਹਿੰਦੀਆਂ, "ਸਿੰਧੀ ਬੂਟੀ ਵਾਲੇ ਸੂਟ ਭਾਜੀ ਤੁਸੀਂ 550 ਚ ਕਿੱਦਾਂ ਦੇਈ ਜਾਣ ਡਏ ਜੇ?" ਤੇ ਮੈਂ ਇੱਕੋ ਜਵਾਬ ਦਿੰਦਾ ਨਾ ਵੀ ਬਸ ਤੁਹਾਡਾ ਪਿਆਰ ਆ ਤੇ ਅਸੀਂ ਤੁਹਾਨੂੰ ਦੇਈ ਜਾਣ ਡਏ ਆ। ਜਿੰਨਾ ਚਿਰ ਤੱਕ ਤੁਸੀਂ ਪਿਆਰ ਦੇਈ ਜਾਓਗੇ, ਅਸੀਂ ਤੁਹਾਨੂੰ ਸੂਟ ਦੇਈ ਜਾਵਾਂਗੇ। ਜਦੋਂ ਤੁਸੀਂ ਜਵਾਬ ਦੇ ਦੋਗੇ, ਆਪਾਂ ਵੀ ਦੇ ਦਾਂਗੇ। ਤੇ ਸੋ ਇਹ ਤੁਸੀਂ ਲੈ ਸਕਦੇ ਜੇ ਔਰਗੈਂਜਾ ਦੇ ਦੁਪੱਟੇ ਦੇ ਨਾਲ, ਕਰੇਪ ਸਿਲਕ ਦਾ ਆਉਣਾ ਜੇ ਇਹਦਾ ਫੈਬਰਿਕ ਸੂਟ ਦਾ ਬਹੁਤ ਸੋਹਣਾ, ਤੇ ਨਾਲ ਇਹਦੇ ਐਮਬ੍ਰੋਇਡਰੀ ਵਰਕ ਤੁਸੀਂ ਸਾਰੀ ਸ਼ਰਟ ਦੇ ਵਿੱਚ ਲੈ ਲਿਓ। ਇਹਦੇ ਵੀ ਬਾਜੂ ਵਰਕ, ਬਾਹਾਂ ਤੇ ਪੌਂਚਿਆਂ ਤੇ ਕੁਛ ਨਹੀਂ ਜੇ ਹੈਗਾ, ਫਰੰਟ ਫਰੰਟ ਬਣੀ ਜੇ, ਕਰੇਪ ਦਾ ਬੇਸ ਜੇ, ਬਹੁਤ ਸੋਹਣਾ ਸੂਟ ਜੇ। ਰੇਟ ਹੈਗਾ ਜੇ 700 ਤੇ 45 ਰੁਪਏ, ਸ਼ਿਪਿੰਗ ਫ੍ਰੀ ਦੇ ਨਾਲ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਚੈੱਕ ਕਰਿਓ, ਇੱਕ ਹੋਰ ਸੂਟ ਆ ਗਿਆ ਜੇ ਜੈਡ ਬਲੈਕ ਦੇ ਵਿੱਚ, ਤੇ ਇਹ ਵੀ ਸੂਟ ਬੜਾ ਹੀ ਸੋਹਣਾ ਹੋਣ ਵਾਲਾ ਜੇ। ਤੁਹਾਨੂੰ ਮੈਂ ਇਹ ਵੀ ਚੈੱਕ ਕਰਾਉਣਾ। ਐਮਬ੍ਰੋਇਡਰੀ ਵਰਕ ਇਹਦਾ ਚੈੱਕ ਕਰਿਓ ਸੂਟ ਦਾ, ਬਹੁਤ ਪਿਆਰਾ ਜੇ। ਤੇ ਬੇਸ ਸੂਟ ਦਾ ਜਿਹੜਾ ਆਉਣਾ ਜੇ, ਆਉਣਾ ਜੇ ਬਲੈਕ। ਥੋੜ੍ਹੀ ਜਿਹੀ ਵੀਡੀਓ ਜਿਹੜੀ ਉਹ ਕਈ ਵਾਰੀ ਲਾਈਟ ਵੱਜਣ ਕਰਕੇ ਫੋਕਸ ਇੱਧਰ ਉੱਧਰ ਹੋ ਜਾਂਦਾ। ਇਹ ਆਉਂਦਾ ਜੇ ਇਹਦਾ ਵੀ ਨੈਕ ਸੋਹਣਾ ਜਿਹਾ ਬਣਿਆ ਸੂਟ ਦਾ, ਨਾਲ ਮਿਰਰ ਦਾ ਵਰਕ ਜੇ, ਤਿੱਲੇ ਦਾ, ਥ੍ਰੈਡ ਦਾ, ਸਾਰੇ ਵਰਕ ਜਿਹੜੇ ਤੁਹਾਨੂੰ ਇੱਕੇ ਸੂਟ 'ਚ ਦੇ ਦੇਣੇ ਅੱਜ ਆਪਾਂ। ਆਹ ਛੋਟੀਆਂ ਛੋਟੀਆਂ ਬੂਟੀਆਂ ਬਣੀਆਂ ਜੇ, ਘੇਰਾ ਬਣਿਆ ਜੇ ਇਹਦਾ ਬੜਾ ਪਿਆਰਾ ਜਿਹਾ ਨਾਲ, ਤੇ ਇਹਦੇ ਨਾਲ ਤੁਹਾਨੂੰ ਮਿਲ ਜੂਗਾ ਜੇ ਦੁਪੱਟਾ ਔਰਗੈਂਜਾ ਦਾ ਸੀਕੁਐਂਸ ਵਾਲਾ। ਲੈਂਥ ਜਿਹੜੀ ਜੇ 42 ਤੱਕ ਰੈਡੀ ਹੋ ਜਾਣੀ ਜੇ ਇਹਦੀ। ਇਹ ਸਟੈਂਡਰਡ ਲੈਂਥਾਂ ਹੁੰਦੀਆਂ ਜੇ। ਇਹਦੇ ਘੇਰੇ ਜਿਹੜੇ ਜੇ ਉਹ ਵੀ 22 ਤੋਂ 24 ਤੱਕ ਰੈਡੀ ਹੁੰਦੇ ਜੇ। ਤੇ ਜੇ ਤੁਸੀਂ ਆਪ ਰੈਡੀ ਕਰਾਉਣਾ, ਕਸਟਮਾਈਜ਼ ਕਰਾਉਣਾ, ਉਹਦੇ ਚਾਰਜਿਸ ਐਕਸਟਰਾ ਪੈਣੇ ਜੇ ਤੁਹਾਨੂੰ। ਇਹ ਵੀ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਸਿਰਫ ਤੇ ਸਿਰਫ 700 ਤੇ 45 ਰੁਪਈਆਂ ਦੇ ਵਿੱਚ। ਇਹਦੇ 'ਚ ਬਲੈਕ ਦੁਪੱਟਾ ਲੱਗਾ ਸੀ, ਇਹਦੇ ਵਿੱਚ ਲੱਗਾ ਜੇ ਸੇਮ ਥ੍ਰੈਡ ਨਾਲ ਦੀ ਮੈਚਿੰਗ ਦਾ। ਇਹ ਵੀ ਸੂਟ ਸੇਮ ਜੇ, ਕਲਰ ਵੀ ਸੇਮ ਜੇ ਤੇ ਰੇਟ ਵੀ ਸੇਮ ਆ, ਸਿਰਫ ਇਹਦੇ 'ਚ ਦੁਪੱਟੇ ਦਾ ਫਰਕ ਹੈ। ਇਹਦੇ 'ਚ ਦੁਪੱਟਾ ਜਿਹੜਾ ਜੇ ਉਹ ਆ ਲੱਗਾ ਆ ਸੇਮ ਮਸਟਰਡ ਕਲਰ ਦਾ, ਸੌਰੀ, ਔਰੰਜ ਜਿਹੇ ਕਲਰ ਦਾ, ਤੇ ਇਹਦੇ ਵਿੱਚ ਵੀ ਤੁਹਾਨੂੰ ਸੇਮ ਉਹੀ ਦੁਪੱਟਾ ਮਿਲੂਗਾ ਜਿਹੜਾ ਐਮਬ੍ਰੋਇਡਰੀ ਵਰਕ ਹੋਇਆ। ਤੇ ਬਾਕੀ ਸਾਰਾ ਕੁਝ ਸੇਮ ਹੀ ਹੈ ਸੂਟ ਦਾ। ਰੇਟ ਆਊਗਾ ਇਹਦਾ 700 ਤੇ 45 ਰੁਪਏ।
ਤੇ ਆਹ ਵੀ ਕਰਿਓ ਚੈੱਕ, ਇਹ ਵੀ ਆ ਗਿਆ ਜੇ ਇੱਕ ਆਪਣੇ ਕੋਲ ਪਿਆਰਾ ਜਿਹਾ ਸੂਟ, ਜਿਹਦੇ ਨੈਕ ਦੇ ਉੱਤੇ ਡਿਜ਼ਾਈਨ ਵੇਖ ਲਓ ਕਿੰਨਾ ਸੋਹਣਾ ਆ, ਹੈਵੀ ਡਿਜ਼ਾਈਨ। ਤੇ ਸੂਟ ਦਾ ਕਲਰ ਆਉਣਾ ਜੇ ਬਲੈਕ ਤੇ ਦੁਪੱਟਾ ਇਹਦੇ ਨਾਲ ਆਉਣਾ ਜੇ ਚਨੌਨ ਦਾ, ਬਹੁਤ ਸੋਹਣਾ, ਬਹੁਤ ਪਿਆਰਾ ਦੁਪੱਟਾ ਜੇ। ਤੇ ਆਹ ਨਾਲ ਇਹਦੇ ਆਉਣਾ ਜੇ ਇਹਦੇ ਘੇਰੇ ਦੇ ਉੱਤੇ ਵਰਕ। ਵਰਕ ਚੈੱਕ ਕਰ ਲਓ, ਜਿਹਦੇ ਵਿੱਚ ਤਿੱਲੇ ਦਾ ਵਰਕ ਮਿਲ ਜੂ ਤੁਹਾਨੂੰ ਤੇ ਨਾਲ ਇਹਦੇ ਥ੍ਰੈਡ ਵਰਕ ਮਿਲ ਜੂਗਾ। ਐਮਬ੍ਰੋਇਡਰੀ ਵਰਕ ਚੈੱਕ ਕਰ ਲਓ ਕਿੰਨਾ ਸੋਹਣਾ, ਕਿੰਨੀ ਸਫਾਈ ਆ, ਸਟਿਚਿਸ ਕਿੰਨੇ ਸੋਹਣੇ ਲੱਗੇ ਇਹਦੇ। ਤੇ ਆਹ ਇਹਦੇ ਨਾਲ ਨੈਕ ਦੇ ਉੱਤੇ ਜੇ, ਤੇ ਇਹਦੀ ਵੀ ਲੈਂਥ ਜਿਹੜੀ 42 ਤੱਕ। ਤੇ ਇਹਦੇ ਨਾਲ ਤੁਹਾਨੂੰ ਮਿਲੂਗਾ ਜੇ ਬਾਹਾਂ ਦੇ ਉੱਤੇ ਵਰਕ ਬੜਾ ਪਿਆਰਾ ਹੈਵੀ ਜਿਹਾ। ਬਹੁਤ ਸੋਹਣੀਆਂ ਇਹਦੀਆਂ ਬਾਹਾਂ ਜਿਹੜੀਆਂ ਬਣੀਆਂ ਜੇ ਸੂਟ ਦੀਆਂ। ਇਹਦੇ ਤੁਸੀਂ ਪੌਂਚਿਆਂ ਦੇ ਉੱਤੇ ਵੀ ਲਿਆ ਸਕਦੇ ਜੇ ਵਰਕ ਨੂੰ, ਇਹ ਆਪਸ਼ਨਲ ਆ। ਤੇ ਫੈਬਰਿਕ ਆਉਣਾ ਜੇ ਕਰੇਪ ਸਿਲਕ ਦਾ, ਬਕਾਇਦਾ ਸਟਿੱਪਰ, ਸਟਿੱਪਰ ਨਹੀਂ, ਸੌਰੀ, ਸਟਿੱਕਰ, ਉਹ ਸੁਪਰ ਪੜ੍ਹਨ ਲੱਗਾ ਹਾਂ ਤੇ ਉਹ ਟੰਗ ਮਿਸਟੇਕ ਹੋ ਗਈ। ਠੀਕ ਹੈ ਜੀ, ਇਹ ਸੁਪਰ ਕਰੇਪ ਤੁਸੀਂ ਪੜ੍ਹ ਸਕਦੇ ਜੇ ਫੈਬਰਿਕ ਸੂਟ ਦਾ। ਰੇਟ ਆਉਣਾ ਜੇ ਇਹਦਾ ਸਿਰਫ ਤੇ ਸਿਰਫ 745 ਰੁਪਏ। ਹੈਰਾਨ ਕਰਨ ਵਾਲੇ ਰੇਟ ਨੇ ਤੇ ਕਮਾਲ ਕਰਨ ਵਾਲੇ ਸੂਟ ਨੇ, ਸ਼ਿਪਿੰਗ ਫ੍ਰੀ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਸੂਟ ਜਿਹੜਾ ਆ, ਇਹ ਵੀ ਸੇਮ ਹੀ ਹੈ ਇਹਦਾ, ਇਹਦੇ 'ਚ ਸਿਰਫ ਆਹ ਕਲਰ ਦਾ ਫਰਕ ਹੈ। ਇਹਦੇ ਨਾਲ ਦੁਪੱਟਾ ਜਿਹੜਾ ਜੇ ਆਪਣੇ ਉਹ ਆ ਰੈਡੀ ਹੋਣ ਗਿਆ ਲਵੈਂਡਰ ਕਲਰ ਦਾ। ਸੇਮ ਦੁਪੱਟਾ ਦਊਂਗਾ ਚਨੌਨ ਦਾ ਤੇ ਸੇਮ ਇਸ ਕਲਰ ਦਾ ਦੁਪੱਟਾ ਜਿਹੜਾ ਜੇ ਉਹ ਡਾਈ ਹੋਣ ਡਿਆ ਇਹਦੇ ਨਾਲ। ਇਹ ਆ ਜਾਊਗਾ ਤੁਹਾਨੂੰ, ਇਹ ਵੀ ਤੁਸੀਂ ਬੁੱਕ ਕਰ ਲਿਓ। ਇੱਕ ਅੱਧਾ ਦਿਨ ਦਿਓ ਮੈਨੂੰ ਦੁਪੱਟੇ ਵਾਸਤੇ, ਦੁਪੱਟੇ ਇਹਦੇ ਰੈਡੀ ਹੋ ਕੇ ਆ ਜਾਣੇ ਆ। ਜਿਹੜੇ ਉਹ ਆਪਣੇ ਕੋਲ ਉਹ ਸ਼ੇਡ ਦੇ ਵਿੱਚ ਸੀਗੇ ਜਿਹੜੇ, ਉਹ ਆਪਣੇ ਕੋਲ ਰੈਡੀ ਨੇ, ਆਹ ਆਉਣ ਵਾਲੇ ਆ। ਤੇ ਇਹ ਵੀ ਤੁਸੀਂ ਲੈ ਸਕਦੇ ਜੇ ਸਾਡੇ ਕੋਲ, ਜਿਹਦੇ ਵਿੱਚ ਬਾਹਾਂ ਤੇ ਵਰਕ ਮਿਲੂਗਾ। ਰੇਟ ਸਿਰਫ ਤੇ ਸਿਰਫ ਉਹੀ ਇਹਨਾਂ ਦਾ 745 ਰੁਪਏ। ਤੇ ਆਹ ਇੱਕ ਹੋਰ ਸੂਟ ਸੋਹਣਾ ਜਿਹਾ ਚੈੱਕ ਕਰਿਓ। ਇਹ ਆ ਗਿਆ ਜੇ ਫਰੋਜੀ ਸ਼ੇਡ। ਆਹ ਸੋਹਣੀ ਜਿਹੀ ਸ਼ੇਡ ਜਿਹੜੀ ਕਿ ਚੈੱਕ ਕਰਿਓ, ਜਿਹਦੇ ਵਿੱਚ ਆ ਜਾਣਾ ਜੇ ਫੈਬਰਿਕ ਆਉਣਾ ਜੇ ਚਾਕਲੇਟ ਸ਼ਿਮਰ ਦਾ ਤੇ ਇਹਦੇ ਨਾਲ ਵਰਕ ਸਾਰੇ ਸੂਟ ਦੇ ਉੱਤੇ ਮਿਲ ਜਾਣਾ ਫਰੰਟ ਦੇ ਵਿੱਚ। ਲੈਂਥ ਉਹੀ ਆ ਜਾਣੀ ਜੇ 42 ਤੱਕ ਦੀ। ਦੁਪੱਟਾ ਔਰਗੈਂਜਾ ਦਾ ਡਬਲ ਡਾਈ ਤੇ ਇਹਦੇ ਨਾਲ ਸੋਹਣਾ ਜਿਹਾ ਵਰਕ ਆ ਜਾਣਾ ਇਹਦੀਆਂ ਬਾਹਾਂ ਦੇ ਉੱਪਰ। ਫੈਬਰਿਕ ਬਹੁਤ ਪਿਆਰਾ ਜੇ, ਰੇਟ ਬਹੁਤ ਰੀਜ਼ਨੇਬਲ ਜੇ, ਸਿਰਫ ਤੇ ਸਿਰਫ 745 ਰੁਪਈਆਂ ਦਾ ਸੂਟ ਜੇ, ਸ਼ਿਪਿੰਗ ਫ੍ਰੀ ਦੇ ਨਾਲ। ਇੱਕ ਹੋਰ ਸੋਹਣਾ ਜਿਹਾ ਸੂਟ ਚੈੱਕ ਕਰਿਓ, ਇਹਦੀ ਰੇਂਜ ਪਲੱਸ ਆਉਣੀ ਜੇ ਤੇ ਬਹੁਤ ਸੋਹਣਾ ਇਹਦੇ ਨਾਲ ਦੁਪੱਟਾ ਆਉਣਾ ਜੇ ਪਿਓਰ ਦਾ, ਬਾਟਮ ਆਉਣੀ ਜੇ ਮਸਲੀਨ ਦੀ ਤੇ ਫੈਬਰਿਕ ਆਉਣਾ ਜਿਹਦਾ ਬਹੁਤ ਸੋਹਣਾ ਜਿਹੜਾ ਆਉਣਾ ਜੇ ਟੈਬੀ ਦਾ। ਤੇ ਦੁਪੱਟੇ ਦੇ ਵਿੱਚ ਹੈਂਡ, ਉਹ ਸੂਟ ਦੇ ਵਿੱਚ ਤੁਹਾਨੂੰ ਹੈਂਡ ਵਰਕ ਮਿਲ ਜੂਗਾ, ਫਲਾਵਰ ਪ੍ਰਿੰਟਡ ਮਿਲ ਜਾਣਗੇ ਬਹੁਤ ਸੋਹਣੇ। ਇਹ ਨਾ ਅਸਲ ਦੇ ਵਿੱਚ ਸਾਡੇ ਕੋਲ ਇੱਕੋ ਸੂਟ ਹੀ ਜੇ, ਇਸ ਤੋਂ ਬਾਅਦ ਆਪਣੇ ਕੋਲ ਇਹ ਸਟਾਕ ਨਹੀਂ ਜੇ ਹੈਗਾ। ਗਾਂਹ ਆਉਣ ਵਾਲੇ ਟਾਈਮ 'ਚ ਆ ਗਿਆ ਤਾਂ ਜ਼ਰੂਰ ਦਵਾਂਗੇ ਤੁਹਾਨੂੰ। ਤੇ ਇਹ ਤੁਸੀਂ ਸਾਡੇ ਕੋਲ ਲੈ ਸਕਦੇ ਜੇ 990 ਰੁਪਈਆਂ ਦੇ ਨਾਲ ਸੂਟ, ਸ਼ਿਪਿੰਗ ਫ੍ਰੀ ਦੇ ਨਾਲ। ਸਿੰਗਲ ਕਲਰ ਜੇ, ਸੋਲੋ ਕਲਰ ਜੇ, ਸੋਲੋ ਪੀਸ ਜੇ। ਤੇ ਅੱਗੇ ਆ ਗਿਆ ਜੇ ਆਪਣੇ ਕੋਲ ਬਹੁਤ ਸੋਹਣਾ ਕਰੇਪ ਦਾ ਸੂਟ, ਚੈੱਕ ਕਰਿਓ। ਪਹਿਲਾਂ ਤਾਂ ਕਲਰ ਹੀ ਇੰਨਾ ਜ਼ਿਆਦਾ ਪਿਆਰਾ ਵੀ ਕਿਆ ਬਾਤਾਂ ਨੇ ਕਲਰ ਵਾਲੀਆਂ। ਆਹ ਲਓ ਜੀ, ਚੈੱਕ ਕਰਿਓ, ਇਹਦੀ ਨੈਕ ਦੇ ਉੱਤੇ ਐਮਬ੍ਰੋਇਡਰੀ ਪਹਿਲਾਂ ਤਾਂ ਚੈੱਕ ਕਰੋ ਇਹਦੇ ਸਾਰੇ ਹੀ। ਨਾਲ ਹੋਇਆ ਜੇ ਪੈਚ ਵਰਕ ਤੇ ਨਾਲ ਹੈਗਾ ਜੇ ਇਹਦੇ ਸਾਰੇ ਤਿੱਲੇ ਦਾ ਵਰਕ ਤੇ ਨਾਲ ਥ੍ਰੈਡ ਵਰਕ ਬਹੁਤ ਸੋਹਣਾ ਆ ਸਾਰਾ ਜਿਹੜਾ ਜੇ ਇਹਦੇ ਵਿੱਚ ਥ੍ਰੈਡ ਵਰਕ ਆ ਤੇ ਆਹ ਸੋਹਣਾ ਜਿਹਾ ਇਹਦੇ ਵਿੱਚ ਪੈਚ ਆ, ਥੱਲੇ ਇਹਦੇ ਜਿਹੜਾ ਜੇ ਐਮਬ੍ਰੋਇਡਰੀ ਵਰਕ ਆ। ਨੈਕ ਚੈੱਕ ਕਰੋ ਇਹਦੀ ਕਿੰਨੀ ਜ਼ਿਆਦਾ ਹੈਵੀ ਵਰਕ ਬਣੀ ਆ। ਇਹਦੀ ਮੈਂ ਤੁਹਾਨੂੰ ਜਿਹੜੀ ਹੈ ਨਾ ਫੋਟੋ ਇੱਕ ਛੋਟੀ ਜਿਹੀ ਨਾਲ ਟੈਗ ਕਰਕੇ ਲਾ ਦੂੰਗਾ। ਸੇਮ ਮਾਡਲ ਨਾਲ ਦਾ ਸੂਟ ਜੇ, ਮਾਡਲ ਨਾਲ ਦਾ ਆਰਟੀਕਲ ਜੇ, ਦੁਪੱਟਾ ਨਾਲ ਚਨੌਨ ਦਾ ਜੇ।
ਤੇ ਇਹ ਕੱਲ੍ਹ ਮੈਂ ਫੋਟੋਆਂ ਪੋਸਟ ਕੀਤੀਆਂ ਸੀ, ਉਹਦੇ ਵਿੱਚ ਨਾ ਦੁਪੱਟਾ ਡਬਲ ਕਲਰ ਦਾ ਲੱਗਾ ਸੀਗਾ। ਇਹ ਡਬਲ ਨਹੀਂ ਜੇ, ਇਹਦੇ ਵਿੱਚ ਆਪਣੇ ਕੋਲ ਹੈਗਾ ਜੇ ਸਿੰਗਲ ਕਲਰ ਦੇ ਵਿੱਚ ਚਨੌਨ ਦਾ ਦੁਪੱਟਾ ਜੇ ਰੈੱਡ ਕਲਰ ਦਾ। ਤੇ ਚੈੱਕ ਕਰਿਓ, ਇਹਦੀ ਵੀ ਲੈਂਥ ਜਿਹੜੀ ਜੇ ਸੇਮ ਬਣਨੀ ਜੇ 42 ਤੱਕ। ਆਹ ਲਓ ਜੀ, ਚੈੱਕ ਕਰੋ। ਸ਼ਿਪਿੰਗ ਦਊਂਗਾ ਤੁਹਾਨੂੰ ਮੈਂ ਇਹਦੀ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ ਤੇ ਰੇਟ ਦਊਂਗਾ ਸਿਰਫ ਮੈਂ 745 ਰੁਪਈਏ, ਉਹ ਸੌਰੀ, 990 ਰੁਪਈਏ। ਤੇ ਇਹਨਾਂ 990 ਰੁਪਈਆਂ 'ਚ ਤੁਹਾਨੂੰ ਆਪਾਂ ਕੀ ਕੀ ਦੇ ਦੇਣਾ ਹੈ, ਚੈੱਕ ਕਰ ਲਓ। ਪਹਿਲਾਂ ਤਾਂ 5 ਮੀਟਰ ਦਾ ਕੱਪੜਾ, ਨਾਲ ਜਿਹੜੀ 2000 ਦੀ ਕਢਾਈ ਆ ਉਹ, ਤੇ ਨਾਲ ਇਹਦੇ ਬਾਹਾਂ ਦੇ ਉੱਤੇ ਸੋਹਣਾ ਜਿਹਾ ਕਢਾਈ ਦਾ ਵਰਕ ਚੈੱਕ ਕਰਿਓ। ਨਾਲ ਇਹਦੇ ਫਿਰ ਤੁਸੀਂ ਆਪਣੇ ਇੱਕ ਸੋਹਣੇ ਜਿਹੇ ਪੌਂਚਿਆਂ ਦਾ ਬਾਟਮ ਦਾ ਵਰਕ ਵੀ ਚੈੱਕ ਕਰ ਲਿਓ। ਆਹ ਭਾਜੀ, ਆ ਵੀ ਕਰਾਓ ਜੀ। ਆਹ ਲਓ ਜੀ, ਆਹ ਤੁਹਾਡੇ ਕੋਲ ਆਪਸ਼ਨਲ ਜੇ, ਬਾਟਮ ਵਰਕ ਬਣਾ ਲਿਓ ਤੁਸੀਂ ਤੇ ਨਾਲ ਇਹਦੇ ਤੁਸੀਂ ਬਾਹਾਂ ਦੇ ਉੱਪਰ ਵਰਕ ਬਣਾ ਲਿਓ ਆਪਣੀਆਂ, ਤੇ ਬਾਜੂ ਬਾਟਮ ਦੋਵੇਂ ਇਹਦੇ ਨਾਲ ਬਣੀਆਂ ਹੋਣਗੀਆਂ ਜੇ। ਆਹ ਸੋਹਣਾ ਜਿਹਾ ਵਰਕ ਚੈੱਕ ਕਰਿਓ ਇੱਕ, ਤੇ ਇੱਕ ਆਹ ਚੈੱਕ ਕਰਿਓ। ਇਸ ਤੋਂ ਬਾਅਦ ਹੁਣ ਸੂਟ ਪਲਟਾ ਕੇ ਤੁਹਾਨੂੰ ਮੈਂ ਦਿਖਾਉਣਾ। ਆਹ ਲਓ ਜੀ, ਆਹ ਸਾਰਾ ਹੀ ਇਹਦੇ ਬਣਨਾ ਜੇ ਸਾਰਾ ਸੂਟ ਫਰੰਟ ਵਰਕ ਆ। ਸ਼ਿਪਿੰਗ ਫ੍ਰੀ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ ਜੇ। ਰੇਟ ਹੈਗਾ ਜੇ 990 ਰੁਪਈਏ ਸਿਰਫ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਜੇ। ਹੋਰ ਸੂਟ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਫੋਲੋ ਕਰਿਓ ਮੇਰੇ YouTube channel ਨੂੰ, ਇੰਸਟਾਗ੍ਰਾਮ ਪੇਜ ਨੂੰ। ਤੇ ਲਓ ਜੀ, ਇਹ ਆਪਾਂ ਤੁਹਾਨੂੰ ਦੇ ਦਿੱਤੀ ਆ ਸੋਹਣੀ ਜਿਹੀ ਵੀਡੀਓ ਜਿਹੜੀ ਆ ਗਈ ਸੀ ਆਪਣੇ ਕੋਲ। ਬਹੁਤ ਪਿਆਰੇ ਪਿਆਰੇ ਸੂਟ ਜਿਹੜੇ ਆਪਾਂ ਤੁਹਾਨੂੰ ਦੇ ਦਿੱਤੇ ਆ ਸਿਲਕ ਬੇਸ ਦੇ ਵਿੱਚ। ਤੇ ਜਿਹੜੇ ਆਪਾਂ ਕ੍ਰਸ਼ ਸ਼ਿਮਰ ਦੇ ਤੁਹਾਨੂੰ ਸੂਟ ਦਿੱਤੇ ਆ, ਜਿਹਦੇ ਵਿੱਚ ਗਲਾਸ ਟਿਸ਼ੂ ਸੀਗੀ, ਕ੍ਰਸ਼ ਸ਼ਿਮਰ ਸੀ, ਉਹਦਾ ਬਹੁਤ ਸਾਰਾ ਸਟਾਕ ਆਪਣੇ ਕੋਲ ਆ ਗਿਆ ਵਿਦਆਊਟ ਦੁਪੱਟਿਆਂ ਦੇ ਵਿੱਚ। ਤੇ ਵਿਦਆਊਟ ਦੁਪੱਟੇ ਸੂਟਾਂ ਦੇ ਆਪਾਂ ਤੁਹਾਨੂੰ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਦਵਾਂਗੇ, ਬਹੁਤ ਪਿਆਰੇ ਪਿਆਰੇ ਰੇਟ ਵੀ ਦਵਾਂਗੇ। ਤੇ ਬਾਕੀ ਕੱਲ੍ਹ ਵੀਡੀਓ ਤੁਹਾਨੂੰ ਇਹੀ ਦੇ ਦਾਂਗਾ ਮੈਂ ਵਿਦਆਊਟ ਦੁਪੱਟੇ ਸੂਟਾਂ ਦੀ। ਤੇ ਜੇ ਦੁਪੱਟਿਆਂ ਵਾਲੇ ਲੈਣੇ, ਫਿਰ ਤੁਹਾਨੂੰ 2-4 ਦਿਨ ਵੇਟ ਕਰਨੀ ਪਊਗੀ। ਉੱਦਾਂ ਮੈਂ ਕੱਲ੍ਹ ਪੋਸਟ ਕਰ ਦੂੰਗਾ, ਤੁਸੀਂ ਬਿਨਾਂ ਦੁਪੱਟਿਆਂ ਤੋਂ ਸੂਟ ਜਿਹੜੇ ਜੇ ਉਹਨਾਂ ਨੂੰ ਬੁੱਕ ਕਰ ਲਿਓ। ਫਿਰ ਮਿਲਾਂਗੇ ਤੁਹਾਨੂੰ ਆਪਾਂ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਸਟਾਕ ਦੇ ਨਾਲ। ਤੇ ਐਡਰੈਸ ਮੇਰੇ ਪਿੰਡ ਦਾ ਜੇ, ਕੋਈ ਰਾਜਸਥਾਨੀ ਆਪਣਾ ਹੈ ਨਹੀਂ ਜੇ ਇਸ ਟਾਈਮ ਦੇ ਉੱਤੇ ਕੁਛ ਵੀ, ਨਾ ਆਪਣੀ ਉੱਥੇ ਸ਼ਾਪ ਹੈ ਤੇ ਨਾ ਉੱਥੇ ਕੋਈ ਆਪਣਾ ਅੱਡਾ ਜੇ। ਆਪਾਂ ਸਿਰਫ ਤੁਹਾਨੂੰ ਮਿਲਾਂਗੇ ਪਿੰਡ ਜਗਦੇਵ ਕਲਾਂ, ਲੁਹਾਰਕਾ ਰੋਡ, ਅੰਮ੍ਰਿਤਸਰ, 143101 ਪਿੰਨ ਕੋਡ ਦੇ ਨਾਲ, ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਤੇ ਇੱਥੋਂ ਹੀ ਅਸੀਂ ਕੰਮ ਕਰਦੇ ਜੇ ਤੇ ਇੱਥੋਂ ਹੀ ਸਾਡੇ ਸੂਟ ਜਿਹੜੇ ਪਾਰਸਲ ਜਾਂਦੇ ਜੇ ਤੇ ਇੱਥੋਂ ਹੀ ਸਾਰਾ ਸਟਾਕ ਜਿਹੜਾ ਜੇ ਆਪਾਂ ਤੁਹਾਡੇ ਵਾਸਤੇ ਤੁਹਾਨੂੰ ਦਿੰਨੇ ਆ ਸੋਹਣੇ ਸੋਹਣੇ ਸੂਟ। ਕਢਾਈਆਂ ਵੀ ਇੱਥੇ ਹੀ ਹੁੰਦੀਆਂ ਜੇ ਸਾਡੇ ਕੋਲ, ਤੁਸੀਂ ਲਾਈਵ ਆਣ ਕੇ ਵੇਖ ਸਕਦੇ ਜੇ ਕਢਾਈਆਂ। ਤੇ ਬਾਕੀ ਜਿਹੜਾ ਸਿਲਕ ਦਾ ਪਲੇਨ ਸੂਟਾਂ ਦਾ ਜਿਹੜਾ ਸਟਾਕ ਆ, ਉਹ ਆਪਾਂ ਰੱਖੜੀ ਤੋਂ ਬਾਅਦ ਸ਼ੁਰੂ ਕਰਾਂਗੇ, ਅਜੇ ਕੀਤਾ ਨਹੀਂਗਾ। ਜੇ ਕਿਸੇ ਨੇ ਆਰਡਰ ਬੁੱਕ ਕਰਾਉਣੇ ਆ ਤਾਂ ਆਪਾਂ ਤੁਹਾਨੂੰ ਮਾਰਕੀਟ ਚੋਂ ਲੈ ਕੇ ਦੇ ਰਹੇ ਆ ਤੇ ਉਹੀ ਸੂਟ ਆਪਾਂ ਤੁਹਾਨੂੰ ਮਾਰਕੀਟ ਚੋਂ ਲੈ ਕੇ ਦਵਾਂਗੇ। ਆਉਣ ਵਾਲੇ ਟਾਈਮ 'ਚ ਆਪਾਂ ਤੁਹਾਨੂੰ ਸੋਹਣੇ ਸੋਹਣੇ ਰੰਗ ਜਿਹੜੇ ਆਪਣੇ ਕੋਲ ਇੱਥੇ ਹੀ ਦਿਆ ਕਰਾਂਗੇ। ਤੇ ਇਹ ਕਰਦੇ ਆ ਆਪਾਂ ਇੱਥੇ ਸਮਾਪਤੀ ਵੀਡੀਓ ਦੀ। ਫਿਰ ਮਿਲਾਂਗੇ ਨਵੇਂ ਸੂਟਾਂ ਦੇ ਨਾਲ, ਨਵੇਂ ਡਿਜ਼ਾਈਨਾਂ ਦੇ ਨਾਲ। ਇੱਥੇ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।